ਐਸਾ ਲੱਗਦਾ ਸੀ ਕਿ ਸਰਕਾਰ ਜ਼ਰੂਰ ਇੰਡਸਟਰੀ ਨੂੰ ਕੁਛ ਨਾ ਕੁਛ ਰਾਹਤਾਂ ਦਊਗੀ, ਪਰ ਜੋ ਬਜਟ ਦੇਖਣ ਦੇ ਅਨੁਸਾਰ ਬਜਟ ਤੋਂ ਨਜ਼ਰ ਆ ਰਿਹਾ, ਪੰਜਾਬ ਦੀ ਸਾਰੀ ਇੰਡਸਟਰੀ ਵਾਸਤੇ ਬਜਟ 'ਚ ਕੁਛ ਐਸਾ ਨਹੀਂ ਰੱਖਿਆ ਗਿਆ। ਇੱਕ 10 ਨਵੇਂ ਇੰਡਸਟਰੀਅਲ ਹੱਬ ਜਿਹੜੇ ਪ੍ਰਸਤਾਵ ਰੱਖਿਆ ਗਿਆ, ਅਸੀਂ ਚਾਹੁੰਦੇ ਹਾਂ ਕਿ ਉਹਦੇ 'ਚੋਂ ਇੱਕ ਇੰਡਸਟਰੀਅਲ ਹੱਬ ਜਿਹੜਾ ਜਲੰਧਰ ਨੂੰ ਜ਼ਰੂਰ ਦਿੱਤਾ ਜਾਵੇ, ਕਿਉਂਕਿ ਇਹ ਵਿਸਤਾਰ ਨਾਲ ਜਾਣਕਾਰੀ ਤਾਂ ਨਹੀਂ ਆਈ ਬਜਟ ਦੇ ਵਿੱਚ, ਪਰ ਜਿਹੜੀ ਘੋਸ਼ਣਾ ਹੋਈ ਹੈ ਕਿ 10 ਇੰਡਸਟਰੀਅਲ ਨਵੇਂ ਹੱਬ ਬਣਾਏ ਜਾਣਗੇ, ਸਾਡੀ ਮੰਗ ਹੈ ਕਿ ਇੱਕ ਜਲੰਧਰ ਨੂੰ ਦਿੱਤਾ ਜਾਵੇ ਉਹਦੇ ਚੋਂ। ਔਰ ਦੂਸਰਾ ਜਿਹੜਾ ਇਨਕਮ ਟੈਕਸ ਦੇ ਬਾਰੇ ਵਿੱਤ ਮੰਤਰੀ ਨੇ ਘੋਸ਼ਣਾ ਕੀਤੀ ਹੈ ਬਜਟ ਦੇ ਵਿੱਚ ਕਿ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਇਹਦੀ ਸਮੀਖਿਆ ਕਰਾਂਗੇ, ਇਹ ਬਹੁਤ ਜ਼ਰੂਰੀ ਹੈ। ਇਨਕਮ ਟੈਕਸ ਕਾਨੂੰਨ ਦੀ ਸਮੀਖਿਆ ਹੋਣੀ ਔਰ ਉਹਦੇ 'ਚ ਰਾਹਤ ਮਿਲਣੀ ਅੱਜ ਦੇ ਦੌਰ 'ਚ ਬਹੁਤ ਜ਼ਰੂਰੀ ਹੈ। ਸਾਡੀ ਮੰਗ ਹੈ ਕਿ ਇਹ 'ਤੇ ਵੀ ਗੌਰ ਕੀਤਾ ਜਾਵੇ।
ਕੀ ਇਸ ਵਾਰ ਜਿਹੜਾ ਟੈਕਸ ਤੇ ਲੱਗਿਆ, ਛੂਟ ਮਿਲੀ ਹੈ ਬਜਟ ਦੇ ਉੱਤੇ?
ਦੇਖੋ, ਇਸ ਤਰ੍ਹਾਂ ਫਿਲਹਾਲ ਦੋ ਰਜੀਮ ਚੱਲਦੇ ਆ ਔਰ ਆਪਸ਼ਨ ਹੈਗੀ ਹੈ ਕਿ ਤੁਸੀਂ ਕਿਸੇ ਵੀ ਰਜੀਮ 'ਚ ਟੈਕਸ ਜਮ੍ਹਾਂ ਕਰਾ ਸਕਦੇ ਹੋ। ਉਹਦੇ 'ਚ ਨਵਾਂ ਰਜੀਮ ਜਿਹੜਾ, ਉਹਦੇ 'ਚ ਸਿਰਫ 2.5 ਲੱਖ ਤੋਂ 3 ਲੱਖ ਕੀਤਾ ਗਿਆ। ਬਹੁਤ ਵੱਡੀ ਰਾਹਤ ਤਾਂ ਨਹੀਂ ਹੈ, ਪਰ ਛੋਟੇ ਲੋਕਾਂ ਲਈ ਮੈਂ ਸਮਝਦਾ ਰਾਹਤ।
ਜੋ ਤੁਸੀਂ ਸੋਚਿਆ ਸੀ ਕਿ ਉਹ ਬਜਟ ਦੇ ਵਿੱਚ ਆਇਆ?
ਦੇਖੋ, ਇੰਡਸਟਰੀ ਦੀ ਸੋਚ ਤਾਂ ਬਹੁਤ ਹੈ, ਇੰਡਸਟਰੀ ਨੂੰ ਲੋੜ ਵੀ ਬਹੁਤ ਹੈ। ਔਰ ਮੈਂ ਸਮਝਦਾ ਇਹ ਦੋਨਾਂ ਸਰਕਾਰਾਂ ਦੇ ਪ੍ਰਯਾਸ ਨਾਲ ਹੋ ਸਕਦੀ ਹੈ। ਜਦ ਤਾਈਂ ਪੰਜਾਬ ਦੀ ਸਰਕਾਰ ਪੰਜਾਬ ਦੀ ਇੰਡਸਟਰੀ ਦੇ ਮੁੱਦੇ ਸੈਂਟਰ ਦੇ ਅੱਗੇ ਨਹੀਂ ਰੱਖਦੀ, ਤਦ ਤਾਈਂ ਕੋਈ ਹੱਲ ਹੋਣ ਵਾਲਾ ਨਹੀਂ ਹੈ। ਮੈਂ ਤਾਂ ਪਿੱਛੇ ਵੀ ਇਹ ਕਿਹਾ ਸੀ ਕਿ ਦੋਨਾਂ ਸਰਕਾਰਾਂ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਵਾਸਤੇ, ਔਰ ਅੱਜ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਬਾਰਡਰ ਸਟੇਟ ਹੈ। ਦੂਜਾ, ਇਹਨੇ ਬਹੁਤ ਤਰਾਸਦੀਆਂ ਝੱਲੀਆਂ। ਤੀਜਾ, GST ਤੋਂ ਬਾਅਦ ਛੋਟੀ ਇੰਡਸਟਰੀ ਜਿਹੜੀ ਹੈ, ਉਹ ਮੰਦੀ ਦੀ ਕਗਾਰ ਤੇ ਹੈਗੀ ਹੈ। ਇਹ ਤੇ ਵਿਚਾਰ ਦੀ ਲੋੜ ਹੈ। ਔਰ ਮੈਂ ਸਮਝਦਾ ਦੋਨਾਂ ਸਰਕਾਰਾਂ ਦੀ ਜੁਆਇੰਟ ਜਿਹੜੀ ਕਮੇਟੀ ਹੈ, ਇਹ ਇੱਕ ਮਾਤਰ ਵਿਕਲਪ ਹੋ ਸਕਦੀ ਹੈ।
ਧੀਰ ਸਾਹਿਬ, ਦੇਖਿਆ ਜਾਂਦਾ ਕਿ ਜਦੋਂ ਇਲੈਕਸ਼ਨ ਆਉਂਦੇ ਨੇ, ਭਾਵੇਂ ਕੋਈ ਵੀ ਸਰਕਾਰ ਹੋਵੇ, ਹਰ ਇੰਡਸਟਰੀ ਵਾਲੇ ਨਾਲ ਮੀਟਿੰਗ ਕੀਤੀ ਜਾਂਦੀ ਹੈ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ, ਵਾਅਦੇ ਤੇ ਜ਼ਰੂਰ ਕਰ ਜਾਂਦੇ ਨੇ, ਕਿਤੇ ਜਦੋਂ ਬਜਟ ਆਉਂਦਾ ਵਾ, ਬਜਟ ਦੇ ਵਿੱਚ ਫਿਰ ਵਾਅਦੇ ਉੱਦਾਂ ਦੇ ਉੱਦਾਂ ਹੀ ਰਹਿ ਜਾਂਦੇ ਨੇ।
ਦੇਖੋ, ਇਸ ਤਰ੍ਹਾਂ ਹੈਗਾ, ਜਿਹੜਾ ਯੂਨੀਅਨ ਬਜਟ ਹੈ ਔਰ ਜਿਹੜਾ ਸਟੇਟ ਦਾ ਬਜਟ ਹੈ, ਦੋਨਾਂ 'ਚ ਅੰਤਰ ਹੈਗਾ। ਪਰ ਜਿਹੜਾ ਯੂਨੀਅਨ ਬਜਟ ਹੈ, ਉਹਦੇ ਤੇ ਇੰਡਸਟਰੀ ਦੀਆਂ ਉਮੀਦਾਂ ਬਹੁਤ ਜ਼ਿਆਦਾ ਹੁੰਦੀਆਂ ਜੀ, ਕਿਉਂਕਿ ਉਹ ਸਾਰੇ ਦੇਸ਼ ਨੂੰ ਸਮੁੱਖ ਰੱਖ ਕੇ ਬਣਾਇਆ ਜਾਂਦਾ ਹੈ ਔਰ ਸਾਰੀ ਇੰਟਰਨੈਸ਼ਨਲ ਪਾਲਿਸੀ ਦੇ ਅਨੁਰੂਪ ਬਣਾਇਆ ਜਾਂਦਾ ਹੈ। ਸਾਡੀ ਤਾਂ ਇੱਕ ਬਹੁਤ ਸਮਾਲ ਸਕੇਲ ਇੰਡਸਟਰੀ ਹੈ, ਸਾਨੂੰ ਰਾਹਤ ਦੀ ਲੋੜ ਆ, ਰਾਹਤ ਦੀ ਦਰਕਾਰ ਹੈ, ਪਰ ਅੱਜ ਦੇ ਬਜਟ 'ਚ ਐਸਾ ਕੁਛ ਨਹੀਂ।
Sports Industry ਤੇ ਕਿੰਨਾ ਕੁ ਫਰਕ ਪਵੇਗਾ ਇਹ ਬਜਟ?
ਦੇਖੋ, ਕੁਛ ਜੇ ਸਾਨੂੰ ਮਿਲਿਆ ਨਹੀਂ ਤੇ ਸਾਡੇ ਤੋਂ ਲਿਆ ਵੀ ਕੁਛ ਨਹੀਂ ਸਰਕਾਰ ਨੇ, ਪਰ ਸਾਨੂੰ ਲੋੜ ਹੈ, ਸਾਨੂੰ ਸਰਕਾਰ ਤੋਂ ਰਾਹਤ ਦੀ ਲੋੜ ਹੈ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਹ 'ਤੇ ਵਿਚਾਰ ਕਰੇ ਸਾਡੀਆਂ ਸਮੱਸਿਆਵਾਂ ਤੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਔਰ ਫਿਰ ਮੈਂ ਦੁਬਾਰਾ ਕਹਿ ਰਿਹਾ ਕਿ ਜਦ ਤਾਈਂ ਸੂਬੇ ਦੀ ਸਰਕਾਰ ਪ੍ਰਯਾਸ ਨਹੀਂ ਕਰਦੀ, ਸੂਬੇ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਲਈ, ਤਾਂ ਹੀ ਪੰਜਾਬ ਦੀ ਇੰਡਸਟਰੀ ਦਾ ਸਰਵਾਈਵਲ ਹੈ। ਕਿਉਂਕਿ ਪੰਜਾਬ ਦੀਆਂ ਜਿਹੜੀਆਂ ਦੋ ਤਿੰਨ ਮੁੱਖ ਇੰਡਸਟਰੀਆਂ ਹੈਗੀਆਂ, ਉਹਦੇ 'ਚ Sports Industry ਵੀ ਹੈ ਔਰ ਲਗਭਗ ਲੱਖ ਲੋਕਾਂ ਨੂੰ ਡਾਇਰੈਕਟ ਇਨਡਾਇਰੈਕਟ ਰੋਜ਼ਗਾਰ ਦੇਣ ਵਾਲੀ ਇੰਡਸਟਰੀ ਹੈ। ਔਰ ਖਾਸ ਕਰ ਸਮਾਜ ਦੇ ਵੀਕਰ ਸੈਕਸ਼ਨ ਜਿਹੜਾ ਸੁਸਾਇਟੀ ਦਾ, ਉਹਨੂੰ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਇੰਡਸਟਰੀ ਹੈ। ਔਰ ਘਰ ਘਰ, ਖਾਸ ਕਰ ਮਹਿਲਾਵਾਂ ਨੂੰ ਘਰ ਘਰ ਜਾ ਕੇ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਸੂਬੇ ਦੀ ਇੱਕਮਾਤਰ ਇੰਡਸਟਰੀ ਹੈ। ਸੂਬਾ ਸਰਕਾਰ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ। ਔਰ ਕੇੰਦਰ ਸਰਕਾਰ ਤੋਂ ਸਾਡੀ ਅੱਜ ਦੇ ਇਸ ਬਜਟ ਨੂੰ ਦੇਖਣ ਤੋਂ ਬਾਅਦ ਇੱਕ ਮੰਗ ਹੈ ਕਿ ਜਿਹੜਾ ਇੰਡਸਟਰੀਅਲ ਹੱਬ ਘੋਸ਼ਿਤ ਕੀਤੇ ਗਏ, ਉਹ ਇੱਕ ਜ਼ਰੂਰ ਪੰਜਾਬ ਨੂੰ, ਖਾਸ ਕਰ jalandhar ਨੂੰ ਦਿੱਤਾ ਜਾਵੇ। ਇਹ ਸਾਡੀ ਮੰਗ।
ਜੀ ਤੁਹਾਡਾ?
ਮੇਰਾ ਨਾਮ ਸੰਜੇ ਮਹਿੰਦੀਰੱਤਾ ਜੀ।
ਕੀ ਤੁਸੀਂ ਬਜਟ ਜੀ, ਇਹ ਬਜਟ ਦੇਖਿਆ ਹੈਗਾ, ਕੀ ਲੱਗਦਾ?
ਮੈਂ Sports Industry ਨੂੰ ਬਿਲੋਂਗ ਕਰਦਾ।
ਬੜੀਆਂ ਆਸਾਂ ਸੀ ਬਜਟ ਦੇ ਵਿੱਚ ਵੱਡੇ ਇੰਡਸਟਰੀਆਂ ਨੂੰ ਤੋਹਫਾ ਦਿੱਤਾ ਜਾਏਗਾ, ਕੀ ਲੱਗਦਾ?
ਨਹੀਂ ਸਰ, ਦੇਖੋ ਜੀ, ਵਪਾਰੀ ਜਿਹੜਾ ਕਮਾਊ ਪੁੱਤਰ ਹੈ ਸਰਕਾਰ ਦਾ, ਉਹਦੇ ਵੱਲ ਧਿਆਨ ਨਹੀਂ ਹੈਗਾ ਸਰਕਾਰ ਦਾ। ਬਾਕੀ ਜੋ ਹੈਗਾ ਫ੍ਰੀ ਵੰਡਣ 'ਚ ਉਹਨਾਂ ਦਾ ਧਿਆਨ ਹੈ, ਅਸੀਂ ਫ੍ਰੀ ਵੰਡ ਕੇ ਵੋਟਾਂ ਇਕੱਠੀਆਂ ਕਰੀਏ ਬਸ।
ਜੀ।
ਜਿੱਥੋਂ ਉਹਨਾਂ ਨੂੰ ਵੋਟਸ ਜ਼ਿਆਦਾ ਮਿਲਣੀਆਂ, ਉੱਧਰ ਹੀ ਉਹ ਫ੍ਰੀ ਵੰਡੀ ਜਾਂਦੇ ਨੇ। ਬਿਜਲੀ ਫ੍ਰੀ ਦੇ ਦਿਓ, ਇਹ ਫ੍ਰੀ ਦੇ ਦਿਓ, ਉਹ ਫ੍ਰੀ ਦੇ ਦਿਓ, ਫ੍ਰੀ ਦੇਈ ਜਾਓ, ਸਾਡੇ ਕੋਲ ਟੈਕਸ ਇਕੱਠਾ ਕਰੀ ਜਾਓ, ਸਾਨੂੰ ਹੋਰ ਨਿਚੋੜੀ ਜਾਓ, ਸਾਨੂੰ ਕੋਈ ਰਿਬੇਟ ਨਹੀਂ।
ਜੀ।
ਕੋਈ ਇਹਨਾਂ ਨੇ ਕੋਈ ਰਿਬੇਟ ਨਹੀਂ ਦਿੱਤੀ, ਕੋਈ ਕੁਛ ਨਹੀਂ ਦਿੱਤਾ, ਕੋਈ ਇਨਕਮ ਟੈਕਸ, ਕੋਈ GST 'ਚ ਕਿਤੇ ਵੀ ਰਿਬੇਟ ਨਹੀਂ ਦਿੱਤਾ। ਬਾਕੀ ਜੋ ਬਜਟ ਇਹਨਾਂ ਨੇ ਪੇਸ਼ ਕੀਤਾ ਹੈ, ਪਿਛਲੇ ਸਾਲ ਵਾਲਾ ਤੇ ਇਸ ਸਾਲ ਵਾਲਾ ਹੁਣ ਨਾਲ ਰਲ ਲਗਭਗ ਸੇਮ ਹੀ ਹੈ, ਕੋਈ ਇਹਦੇ ਕੋਈ ਬਹੁਤ ਜ਼ਿਆਦਾ ਅੰਤਰ ਨਹੀਂ ਹੈ।
ਕੀ ਬੜੀਆਂ ਆਸਾਂ ਲਾਈਆਂ ਸੀ ਬਜਟ ਦੇ ਵਿੱਚ, ਇੰਡਸਟਰੀ ਨੂੰ ਵੱਡੇ ਤੋਹਫੇ ਜਿਹੜੇ ਆ ਦੇ ਕੇ ਜਾਣਗੇ। ਇਲੈਕਸ਼ਨਾਂ 'ਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਇੰਡਸਟਰੀ ਨਾਲ ਕੀਤੇ ਸੀ, ਕੀ ਲੱਗਦਾ ਹੈ ਵਾਅਦੇ ਸਿਰਫ ਗੱਲਾਂ ਨੂੰ ਰਹਿ ਗਏ?
वादे होते ही तोड़ने के लिए हैं। आसे वो हमें उम्मीदें दिलवा देते हैं, लेकिन करते नहीं हैं पूरी।
ਸਰ, ਕੋਈ ਸਪੋਰਟ ਹੀ ਹੈ ਨਹੀਂ ਇੰਡਸਟਰੀ ਨੂੰ, ਕਿਸੇ ਵੱਲੋਂ ਕੋਈ ਸਪੋਰਟ ਨਹੀਂ, ਨਾ ਕਿ ਸਰਕਾਰ ਵੱਲੋਂ, ਨਾ ਕਿਸੇ ਵੱਲੋਂ। ਦੂਜੇ ਤੁਸੀਂ ਯੂਰਨ ਜਾਓ, ਜਿਵੇਂ ਚਾਈਨਾ ਹੈ, ਦੂਸਰੇ ਉਹ ਵਪਾਰੀਆਂ ਨਾਲ ਗੌਰਮੈਂਟ ਪੂਰੀ ਤਰ੍ਹਾਂ ਸਪੋਰਟ ਕਰਦੀ ਹੈ। ਇੱਥੇ ਕਿਸੇ ਸਰਕਾਰ ਦੀ, ਨਾ ਪੰਜਾਬ ਸਰਕਾਰ ਦੀ, ਨਾ ਸੈਂਟਰ ਸਰਕਾਰ ਦੀ ਕੋਈ ਸਪੋਰਟ ਹੀ ਹੈ ਨਹੀਂ ਕਿਸੇ ਨੂੰ, ਨਾ ਇਹਨਾਂ ਕੋਲ ਪਲਾਨ ਹੈ ਕੋਈ, ਨਾ ਕੁਛ ਇਹਨਾਂ ਕੋਲ।
ਜਦੋਂ ਇਲੈਕਸ਼ਨ ਆਉਂਦੇ ਨੇ, ਵੱਡੀਆਂ ਵੱਡੇ ਸਰਕਾਰਾਂ ਆ ਕੇ, ਮੰਤਰੀ ਆ ਕੇ ਤੁਹਾਡੇ ਨਾਲ ਮੀਟਿੰਗਾਂ ਕਰਦੇ ਨੇ, ਕਿਸੇ ਵੀ ਮੀਟਿੰਗਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਲੈ ਜਾਂਦੇ ਨੇ, ਵਾਅਦੇ ਦੇ ਜਾਂਦੇ ਨੇ। ਕੀ ਲੱਗਦਾ ਬਜਟ ਦੇ ਵਿੱਚ ਇਸ ਵਾਰ ਵਾਅਦੇ?
ਵਾਅਦੇ ਸਿਰਫ ਜਿੰਨੀ ਦੇਰ ਮੀਟਿੰਗ ਚੱਲਦੀ ਹੈ ਨਾ, ਉਨੀ ਦੇਰ ਹੀ ਵਾਅਦੇ ਰਹਿੰਦੇ ਨੇ। ਅੱਧੇ ਘੰਟੇ 'ਚ ਚਾਹ ਪੀਤੀ, ਖਾਧਾ ਪੀਤਾ, ਲੋਕਾਂ ਨਾਲ ਵਾਅਦੇ ਕਰਕੇ ਜਦੋਂ ਬਾਹਰ ਨਿਕਲ ਗਏ, ਉਹ ਵਾਅਦੇ ਖਤਮ ਹੋ ਜਾਂਦੇ।
ਕੀ ਇਸ ਤੁਹਾਨੂੰ ਨਹੀਂ ਲੱਗਦਾ ਪੰਜਾਬ ਨਾਲ ਵਿਤਕਰਾ ਕੀਤਾ ਗਿਆ?
ਵਿਤਕਰਾ ਤਾਂ ਪੂਰੀ ਤਰ੍ਹਾਂ ਕੀਤਾ ਗਿਆ, ਪੰਜਾਬ ਨੂੰ ਕੁਛ ਵੀ ਨਹੀਂ ਮਿਲਿਆ ਹੈਗਾ ਐਤਕੀ। ਬਿਲਕੁਲ ਜ਼ੀਰੋ ਬਜਟ ਹੈ ਹਿਸਾਬ ਨਾਲ, ਬਿਲਕੁਲ ਫੇਲ ਬਜਟ ਹੈ।